ਇਹ ਮਿਲ ਗਈ ਹੈ ਬਿੱਛੂ ਬੂਟੀ। ਤੇ ਪਹਿਲਾਂ ਅਸੀਂ ਇਕੱਲੀ ਇਹਦਾ ਤੋੜ ਦੇਖਿਆ ਸੀ, ਜਿਹੜਾ ਉੱਪਰ ਪਾਲਕ ਹੈ। ਦੋਨੇ ਚੀਜ਼ਾਂ ਕੁਦਰਤੀ ਦੇਖੋ ਇਕੱਠੀਆਂ ਹੈ। ਇਹ ਨੁਕਸਾਨ ਪਹੁੰਚਾਉਂਦੀ ਹੈ, ਇਹ ਉਹਦਾ ਹੱਲ ਕਰਦੀ ਹੈ। ਤੇ ਇਸ਼ਾਂਤ ਬਾਈ ਦੱਸਦਾ ਵੀ ਅਕਸਰ ਜਿਹੜਾ ਇਹਦਾ ਤੋੜ ਹੈ, ਇਹ ਇਕੱਠੀਆਂ ਹੀ ਹੁੰਦੀਆਂ। ਜਦੋਂ ਬਿੱਛੂ ਬੂਟੀ ਹੈ, ਜਿਹੜਾ ਤੁਹਾਡਾ ਖੂਨ ਮੱਚਣ ਲੱਗ ਜਾਂਦੀ ਹੈ, ਹੱਥ ਸੁਜਾ ਦਿੰਦੀ ਹੈ, ਤੇ ਇਹ ਉਹਦਾ ਤੋੜ ਹੈ। ਇਹਨੂੰ ਮਲ ਕੇ ਇਹਦਾ ਰਸ ਨਾਲ ਦੀ ਨਾਲ ਲਾ ਲਓ, ਕੁਝ ਸਕਿੰਟਾਂ ਦੇ ਵਿੱਚ ਹੀ ਇਹ ਮੱਚਣ ਲਾ ਦੂ ਤੇ ਉਹ ਉਨੇ ਸਕਿੰਟਾਂ 'ਚ ਹੀ ਉਹ ਹਟਾ ਦੂਗੀ। ਤਾਂ ਦੇਖੋ ਕੁਦਰਤ ਦੀਆਂ ਚੀਜ਼ਾਂ, ਨੈਗੇਟਿਵ ਪੋਜ਼ਿਟਿਵ ਦੋਨੇ ਚੀਜ਼ਾਂ ਨਾਲ ਨਾਲ।
आसपास ही मिल जाएगी, जैसे ऊपर भी है, वहाँ पे भी है।
ਹੋਰ ਵੀ ਕਈ ਥਾਵਾਂ ਤੇ ਹੈ।
वहाँ भाबर है।
ਤੇ ਇਹਦੀ ਡੈਮੋ ਦਿਖਾਉਣੇ ਆ ਤੁਹਾਨੂੰ ਕਰਕੇ। ਬਿੱਛੂ ਬੂਟੀ ਤੋੜ ਰਹੇ ਆ ਇਸ਼ਾਂਤ। ਤਾਂ ਹੱਥ ਤਾਂ ਇਹਨੂੰ ਲਾਉਣਾ ਨਹੀਂ ਹੁੰਦਾ ਤੇ ਕੰਡੇ ਹੁੰਦੇ ਆ। ਤਾਂ ਇਹਨਾਂ ਨੇ ਆਹ ਇੱਕ ਡੰਡਾ ਲਿਆ ਤੇ ਉਹਦੇ ਨਾਲ ਤੋੜ ਰਹੇ ਆ। ਤੇ ਦੇਖਦੇ ਆ, ਨਾਲ ਪਾਲਕ ਹੈ, ਕਹਿੰਦੇ ਵੀ ਇਹਦਾ ਡਰਦੇ ਆ ਕਹੀਂ
ये है बाबर।
ਇਹ ਤੋੜ ਲਈ ਹੁਣ ਬਿੱਛੂ ਬੂਟੀ ਤੇ ਹੁਣ ਇਹਦਾ ਤੋੜ ਹੈ ਜਿਹੜਾ ਪਹਾੜੀ ਪਾਲਕ। ਤਾਂ ਦੋਨੇ ਚੀਜ਼ਾਂ ਰੱਖ ਲਈਆਂ। ਹੁਣ ਡੈਮੋ ਅਮਨ ਦੇਖਦੇ ਆ।
यहाँ से लगा लो।
ਤਾਂ ਸਾਥੀਓ ਦੇਖੋ, ਡੈਮੋ ਕਰਕੇ ਦਿਖਾਉਣੇ ਆ। ਤਾਂ ਆ ਬਿੱਛੂ ਬੂਟੀ ਹੈ ਤੇ ਆ ਇਹਦਾ ਤੋੜ ਹੈ ਨਾਲ ਦੀ ਨਾਲ ਪਹਾੜੀ ਪਾਲਕ ਜਿਹੜਾ ਹਟਾ ਦਿੰਦੀ ਹੈ। ਤਾਂ ਆਹ ਦੇਖੋ, ਆ ਇਹਦੇ ਕੰਡੇ ਆ ਬਰੀਕ ਚਿੱਟੇ ਚਿੱਟੇ।
हाँ सी, हाँ कंडे।
ਤਾਂ ਇਹ ਜਦੋਂ ਬਲੱਡ 'ਚ ਲੱਗਦੇ ਆ ਤੇ ਨਾਲ ਦੀਆਂ ਖੁਰਕ ਤੇ ਉਹ ਹੋ ਜਾਂਦਾ। ਤਾਂ ਦੇਖੀ ਆਪਾਂ, ਚੁੱਭਦੇ ਆ ਯਾਰ ਇਹ ਤਾਂ।
हाँ, चुभो नहीं है।
ਆਏ ਕੰਡਾ ਮੂੰਹ ਨਹੀਂ ਚੁੱਭਿਆ।
नहीं, चुभे नहीं।
ਆ ਉਹ ਹੈ, ਚੁੱਭ ਗਿਆ, ਹੋਣ ਲੱਗ ਗਈ ਖੁਰਕ।
होण लगी।
ਹੂੰ। ਆ ਇੱਥੇ ਲੈ, ਹਜੇ ਪ੍ਰੋਪਰ ਨਹੀਂ ਚੁੱਭੇ, ਪਰ ਖੁਰਕ ਉਹ ਤੇਰੇ ਦਾ ਵਿੱਚ ਚੁੱਭ ਗਏ ਸੀ, ਕੱਢ ਕੇ ਦੇ।
चुभे नहीं पूरे दिखे नहीं मेरे। थोड़ा ऐ करके। ये यहाँ मार लो, यहाँ मार लो इस जगह पे।
ਆ ਸੀ ਖੁਰਕ ਹੋਣ ਲੱਗ ਗਈ, ਮੱਚਣ ਲੱਗ ਗਿਆ।
थोड़ा थोड़ा रेड होने दो।
ਆਹ ਲਾਈ ਪਾਲਕ। ਰੈੱਡ ਤਾਂ ਉਹਦਾ ਬਾਵਾ ਮੱਚਦਾ, ਤੂੰ ਤਾਂ ਕਹਿੰਦਾ ਥੋੜਾ
नहीं नहीं। चल।
ਇੱਥੇ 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 ਆਹ ਜਗ੍ਹਾ ਤੇ
सारे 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 में लग जाएगा, थोड़ा घिसना पड़ेगा अभी पहले।
ਇਹ ਤਾਂ ਯਾਰ ਮੱਚਦਾ ਹੈ। ਤੁਸੀਂ ਤਾਂ ਕਹਿੰਦੇ ਸੀ ਕਿ ਕੀੜੀਆਂ ਜਾਂਦੇ ਨੇ।
नहीं, हट जाएगा अभी, हट जाएगा अभी साथ नहीं मारो।
ਨਹੀਂ ਨਹੀਂ, ਕਾਫੀ ਮੱਚਦਾ ਤਾਂ ਜਿਵੇਂ ਯਾਰ ਭਰਿੰਡ ਲੜੀ ਹੁੰਦੀ ਹੈ।
<laughs> नहीं नहीं,
ਹੈ ਚੌੜ ਚੌੜ ਚ ਆ ਇੱਧਰ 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 ਹੋਰ। ਇਹ ਤਾਂ ਬਹੁਤ ਮੱਚਦਾ ਯਾਰ।
इसको फेंक देता हूँ।
ਤੁਸੀਂ ਤਾਂ ਉਹੀ ਕੀੜੀਆਂ ਵਾਲਾ ਕੰਮ ਕਹਤਾ, ਇਹਦਾ ਭਰਿੰਡ ਦਾ ਡੰਗ ਮਾਰਿਆ ਹੁੰਦਾ ਹੈ। ਲੈ ਵੀ ਪੰਗਾ ਦਵਾਤਾ ਇਹਨਾਂ ਨੇ ਤਾਂ।
ਚੈੱਕ ਇਹ ਨਾਲ ਦੀ 5 ਮਿੰਟ ਹੀ ਆ ਮੇਰੇ, ਨਾਰਮਲ ਹੋ ਗਿਆ, ਹੋ ਗਿਆ ਨਾਰਮਲ।
ਨਹੀਂ ਨਹੀਂ, ਹਜੇ ਮੱਚੀ ਜਾਂਦਾ ਮਾੜਾ ਜਿਹਾ, ਉਹ ਕਰ, ਲਾਲ ਹੋ ਗਿਆ ਯਾਰ।
ਆ ਦੇ ਇੱਥੇ ਮੇਰੇ।
ਆ ਦੇਖ, ਆ ਲਾਲ ਹੋ ਗਿਆ ਸਾਰਾ ਹੈ।
लो एक और लगा लो।
ਇੱਕ ਆਪ ਔਰ ਤੋੜ ਲੈ।
ਅੱਛਾ,
ਹੱਥ ਵੀ ਲਾਲ ਹੋ ਗਿਆ ਯਾਰ।
ਬਾ ਮਾੜਾ ਮੋਟਾ ਹੀ ਹੁੰਦਾ ਇੰਨਾ।
ਹੈ।
इसके अंदर तो भैया दाने दाने होते हैं, छोटे छोटे पिंपल्स पिंपल्स टाइप।
ਦਾਣੇ ਜਿਹੇ ਹੋਏ ਬਸ।
ਇਹ ਤਾਂ ਯਾਰ ਜਿਵੇਂ ਨਾ ਯਾਰ, ਜਿਵੇਂ ਭਰਿੰਡ ਲੜੀ ਹੁੰਦੀ ਹੈ ਕਾਫੀ।
ਸਵਾਜਾ ਵੀ ਹੁੰਦਾ ਇਹਨਾਂ।
ਹੈ, ਮੈਨੂੰ ਲੱਗਦਾ ਹੱਥ ਵੀ ਸੁੱਜਿਆ।
ये हट जाएगा सर।
ਦਿਖਾਇਓ ਇੱਕ ਮਿੰਟ।
ਆ ਸੀ।
ਆਹ ਲਾਲ ਵੀ ਹੋ ਗਿਆ ਔਰ ਹੱਥ ਵੀ ਮੈਨੂੰ ਲੱਗਦਾ ਸੁੱਜ ਗਿਆ। ਇਹਦਾ ਪੂਰਾ ਲਾਲ ਹੋ ਗਿਆ ਯਾਰ।
कभी गलती से लग जाए तो।
ਥੋੜਾ ਜਿਹਾ ਘਟ ਗਿਆ। ਕਰਿਓ ਇਹਨੂੰ ਹੋਰ ਰਗੜਿਓ। ਪੰਗਾ ਲਾ ਲਾ ਫਿਰ। ਮੈਂ ਤਾਂ ਤੈਨੂੰ ਦੇਖ ਕੇ ਲੈ ਲਿਆ, ਮਹਾ ਚੱਲ ਕਹਿੰਦਾ ਕੀੜੀ ਕਿਸ ਦਿਨ ਦੁੱਖ ਲੱਗਦਾ।
ਮਾੜਾ ਮੋਟਾ ਹੀ ਹੈ।
ਨਾ ਯਾਰ, ਮੈਂ ਤਾਂ ਜਿਵੇਂ ਭਰਿੰਡ ਲੜਦੀ ਹੁੰਦੀ ਆ ਉਹਨੇ ਵਾਂਗੂ ਇੱਕਦਮ ਮੱਚਣ ਲੱਗ ਗਿਆ ਖੂਨ।
ਅੱਛਾ।
ਇੱਥੇ ਜੇ, ਇੱਥੇ ਜੇ, ਇੱਥੇ ਜੇ। ਆ ਦੇਖ, ਆਹ ਹੱਥ ਨਹੀਂ ਦਿੰਦਾ, ਕਿੰਨਾ ਲਾਲ ਹੋ ਗਿਆ ਮੇਰਾ ਤਾਂ।
ਤੇਰਾ ਜ਼ਿਆਦਾ ਹੋ ਗਿਆ।
ਰੈੱਡ ਹੋ ਗਿਆ ਪੂਰਾ।
ਨਾਲ ਤੇਰੇ ਕੰਡੇ ਜੇ ਵੱਜੇ ਨਹੀਂ ਹਨਾ?
ਘਟਿਆ। ਦੋਸਤੋ, ਕੁਝ ਟਾਈਮ ਪਹਿਲਾਂ ਜਿਹੜੀ ਬਿੱਛੂ ਬੂਟੀ ਲਾਈ ਸੀ, ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਧੱਫੜ ਕਰਤੇ ਉਹਨੇ। ਤੇ ਜਿਹੜਾ ਉਹ ਪਾਲਕ ਹੈ, ਉਹਨੇ ਅਸਰ ਤਾਂ ਕੀਤਾ ਹੈਗਾ, ਪਹਾੜੀ ਪਾਲਕ ਨੇ ਦਰਦ ਘਟਾਤਾ, ਪਰ ਜਿਹੜੇ ਆ ਧੱਫੜ ਉਸੇ ਤਰ੍ਹਾਂ ਹੀ ਆ, ਹੱਥ ਲਾਲ ਹੋ ਗਿਆ, ਪਰ ਹੁਣ ਰਿਲੈਕਸ ਮਹਿਸੂਸ ਹੋ ਰਿਹਾ।